ਲਓ ਬਾਈ ਜੀ, ਹਰੀ ਚਾਦਰ ਲਾ ਕੇ ਪਤਾ ਨਹੀਂ ਕਿਸਾਨ ਕੀ ਕਰ ਰਿਹਾ ਹੈ, ਕੀੜਿਆਂ ਵਾਂਗੂ ਬਈ ਲੈਣਾ ਹੀ ਮਾਰੀ ਬੈਠਾ। ਇਹ ਸਾਰਾ ਨੂੰ ਅਲੱਗ ਚੱਲਦਾ ਪਿੰਡ ਤੋਂ। ਕੀ ਆ ਬਈ ਬਾਟੀ 'ਚ ਦਿਖਾਇਓ,
ਬਾਟੀ ਚ ਸਿਆਉਣਾ ਜੀ,
ਇਹ ਕੀ ਹੈ ਜੀ?
ਖਾਸ ਖਾਸ ਬੀਜੀ ਜਾਂਦੇ ਆ।
ਖਾਸ ਖਾਸ ਤਾਂ ਬੀਜ ਨਹੀਂ ਸਕਦੇ, ਉਹ ਤਾਂ ਰਾਜਾ ਵੜਿੰਗ ਵਜਾਊਗਾ ਜਦੋਂ ਮੁੱਖ ਮੰਤਰੀ ਬਣ ਗਿਆ। ਤੇ ਕਿਵੇਂ ਗੋਭੀ ਦੀ ਤਿਆਰੀ ਕਰੀ ਨੇ?
ਗੋਭੀ ਦੀ ਤਿਆਰੀ, ਹਾਂਜੀ ਬਈ।
ਕਿਹੜੀ ਕਿਹੜੀ ਵੈਰਾਈਟੀ ਹੈ ਬਾਈ?
ਇਹ ਚਾਲੀ ਇਕਵੰਜਾ ਤੇ ਪੰਦਰਾਂ ਬਾਈ ਤੇ ਡਾਕਟਰ।
ਠੀਕ ਹੈ, ਇਹ ਆਪਦੇ ਲਾਉਣ ਨੂੰ ਕਿ ਵੇਚਣ ਤੇ ਬਾਈ?
ਨਹੀਂ ਨਹੀਂ, ਵੇਚਣ ਵਾਸਤੇ ਆ ਬਈ।
ਤੇ ਵਧੀਆ ਇਨਕਮ ਆ ਬਾਈ?
ਇਹਦੀ ਵਧੀਆ, ਹਾਂ ਠੀਕ ਆ।
ਹਾਂ, ਫਿਰ ਇਕੱਲਾ ਇਕੱਲਾ ਬੀਜ ਸੁੱਟਣਾ ਪੈਂਦਾ ਹੈ।
ਕੱਲਾ ਕੱਲਾ ਵੀ, ਹਾਂ।
ਤੇ ਮਹਿੰਗਾ ਕਾਫੀ ਹੋਊਗਾ ਬਈ ਵੀ ਇਹ
ਮਹਿੰਗਾ ਇਹ ਚੁਤਾਲੀ ਹਜ਼ਾਰ ਨੂੰ ਆ ਬਈ ਸੈਮੀ ਨਸ ਦਾ ਕਿਲੋ, ਹਾਂ।
ਕਿਲੋ? ਠੀਕ ਹੈ, ਸੈਮੀਨਸ ਮੈਂ ਬਈ ਦਿਖਾ ਵੀ ਦਿੰਨੇ ਆ, ਕਈ ਭਰਾ ਕਹਿ ਦਿੰਦੇ ਨਾ ਹੋਰ ਵੀ ਤਾਂ ਸਾਰਾ ਸੈਮੀਨਸ ਹੀ ਆ।
ਆ ਵੇ ਸਪੈਸ਼ਲ ਬੋਰਡ ਆ ਇਹਦਾ ਸੈਮੀ ਨਸ ਦਾ ਲਾਵਾਂਗੇ।
ਦਿਖਾਈ। ਇਹ ਫਿਰ ਚੰਗੀ ਆ ਬਈ ਪੂਰੀ?
ਬਹੁਤ ਵਧੀਆ ਬਈ, ਆਪਾਂ ਨੂੰ ਦੋ ਸਾਲ ਹੋ ਗਏ ਦਿੰਦੇ ਲੋਕਾਂ ਨੂੰ।
ਠੀਕ ਹੈ। ਤੇ ਆਪ ਕਿੰਨਾ ਲਾਵਾਂਗੇ ਗੋਭੀ?
ਆ ਮੈਂ ਦੋ ਕਿੱਲੇ ਬਈ।
ਦੋ ਕਿੱਲੇ। ਲਓ ਬਈ, ਜਿਹੜੇ ਨੇ ਪਨੀਰੀ ਬੁੱਕ ਕਰਨੀ ਆ ਹੁਣ ਹੀ ਕਰ ਸਕਦਾ ਬਈ ਕਿ ਮੌਕੇ ਤੇ ਵੀ?
ਇਹ ਮੌਕੇ ਚਾਲੀ ਇਕਵੰਜਾ ਦੀ ਤਾਂ ਹੋ ਗਈ ਬੁਕਿੰਗ ਬਈ, ਪਹਿਲਾਂ ਫੁੱਲ ਹੀ ਸੱਤ ਲੱਖ ਬੂਟੇ ਦੀ, ਤੇ ਜਿਹੜੀ ਡਾਕਟਰ ਦੀ ਉਹਦੇ ਪੰਦਰਾਂ ਬਾਈ ਉਹ ਕਦੋਂ ਮਰਜ਼ੀ ਲੈ ਸਕਦਾ, ਉਹਦੀ ਬੁਕਿੰਗ ਦੀ ਲੋੜ ਨਹੀਂ।
ਹਾਂ ਹਾਂ, ਕਿਵੇਂ ਉਹ ਬਈ ਉਹਦੇ ਨਾਲ ਭੇਦਭਾਵ ਕੇ ਟੈਂਪਰੇਰੀ ਜਾਈ ਆ?
ਨਹੀਂ, ਡਾਕਟਰ ਦੀ ਵੀ ਬਈ ਵੀ ਸਸਤਾ, ਉਹ ਅਨਲਿਮਟਿਡ ਹੀ ਬੀਜਾਂਗੇ, ਸਾਰੇ ਥਾਂ 'ਚ ਬੀਜਾਂਗੇ ਦਨਵਾ ਵਾਹ ਕੇ ਰੋਟਾਵੇਟਰ ਮਾਰ ਕੇ।
ਅੱਛਾ, ਉਹ ਖੁੱਲ੍ਹਾ ਹੀ ਛੱਡ ਰਹੇ।
ਹਾਂ, ਜਿਹੜਾ ਇਹ ਆ, ਇਹ ਜਿਹੜੇ ਜਿਹੜੇ ਬੰਦਿਆਂ ਨੇ ਆਪਾਂ ਨੂੰ ਆਰਡਰ ਦਿੱਤੇ ਉਹਨਾਂ ਵਾਸਤੇ।
ਖਾਸ ਆ ਬਈ ਇਹ ਹੈ।
ਹਾਂ, ਇਹ
ਪਿੰਡ ਕੋਠੇ ਕੋਰ ਸਿੰਘ ਆ ਬਈ, ਨੰਬਰ ਬੋਲ ਦਿਓ।
ਸੱਤਰ ਅੱਠ ਪਝੱਤਰ ਛਿਹੱਤਰ ਨੌ ਸੌ ਤੇਈ।
ਠੀਕ।